ਮੈਂ ਤੇਰੀ ਅੜੀ 'ਚ ਇਹਦੇ ਨਾਲ ਵਿਆਹ ਕਰਾਇਆ। ਮੈਂ ਕੀ ਮਾੜਾ ਕੀਤਾ? ਮੈਂ ਤੇਰੀ ਮੰਨੀ, ਫਿਰ ਵੀ ਤੇਰਾ ਦਰਜਾ ਉੱਚਾ ਰੱਖਿਆ ਵੀ ਨਾ ਗੁਰੀ, ਮਾਂ ਤਾਂ ਮਾਂ ਹੁੰਦੀ ਆ। ਪਰ ਤੂੰ ਮੈਨੂੰ ਫਿਰ ਵੀ ਮਾੜਾ ਮੰਨਿਆ। ਪਰ ਮਾਂ, ਮੇਰੇ ਇਹਦੇ ਨਾਲ ਦਿਲ ਨਹੀਂ ਮਿਲਿਆ। ਮੈਂ ਨਾ ਕਿਵੇਂ ਦਿਨ ਕੱਟਦਾ ਨਾ ਮੈਨੂੰ ਪਤਾ, ਕਿਵੇਂ ਮਰਦਾ ਰਿਹਾ ਮੈਂ ਇਹਦੇ ਪਿੱਛੇ। ਨਾ ਮੈਂ ਬਹੁਤ ਕੁਝ ਕੀਤਾ ਸੀ, ਪਰ ਮੈਂ ਤੇਰੇ ਕਰਕੇ ਛੱਡਿਆ ਸੀ ਮਾਂ। ਤੂੰ ਪਰ ਮੇਰੇ ਪਿਆਰ ਨੂੰ ਨਹੀਂ ਸਮਝੀ। ਤੂੰ ਹੁਣ ਨਾ ਸਾਡੇ ਤਿੰਨਾਂ ਦੀ ਜ਼ਿੰਦਗੀ ਖਰਾਬ ਕਰਤੀ, ਇਹਦੀ, ਮੇਰੀ ਤੇ ਇਹਦੀ। ਇਹ ਤੇਰੇ ਕਰਕੇ ਹੋਇਆ ਮਾਂ। ਤੂੰ ਹੁਣ ਚਾਹੇ ਦੀ ਮੰਨ, ਚਾਹੇ ਦੀ ਨਾ ਮੰਨ। ਜੇ ਤੂੰ ਉਹਦੀ ਮੰਨ ਜਾਂਦੀ ਨਾ, ਇਹ ਸਭ ਕੁਝ ਨਾ ਹੁੰਦਾ। ਮੇਰੀ ਗੱਲ ਸੁਣ ਲੈ, ਨਾਲੇ ਸੁਣ ਲੈ ਤੂੰ। ਦੇਖ, ਮੈਂ ਤਾਂ ਤੈਨੂੰ ਜਮਾ ਨਹੀਂ ਪਸੰਦ ਕਰਦਾ, ਨਾ ਤੈਨੂੰ ਮੂੰਹ ਲਾਵਾਂ। ਜੇ ਛੱਡਣਾ ਨਾ, ਬੇਸ਼ੱਕ ਛੱਡ ਜਾ, ਅੱਜ ਹੀ ਤਲਾਕ ਦੇ ਪੇਪਰ ਦੇ ਦਿੰਦਾ ਮੈਂ ਤੈਨੂੰ। ਪਰ ਹਾਂ, ਇਹ ਇੱਥੇ ਹੀ ਰਹੂਗੀ, ਠੀਕ ਹੈ? ਇੱਥੇ ਹੀ ਮੇਰੇ ਨਾਲ ਹੀ ਪਊਗੀ। ਤੂੰ ਹੁਣ ਮੈਂ ਗੱਲ ਦੱਸਤੀ, ਚਾਹੇ ਦੀ ਰਾਜੀ ਰਹਿ, ਚਾਹੇ ਦੀ ਗੁੱਸੇ ਰਹਿ। ਜੇ ਇੱਥੇ ਰਹਿਣਾ ਨਾ, ਰੋਟੀ ਮਿਲੂਗੀ, ਕੱਪੜਾ ਮਿਲੂ, ਸਭ ਕੁਝ ਮਿਲੂਗਾ ਤੈਨੂੰ। ਪਰ ਹਾਂ, ਆ ਮੇਰਾ ਦਿਲ ਨਹੀਂ ਮੰਨਣਾ ਤੈਨੂੰ। ਹੁਣ ਤੂੰ ਆਪ ਦੇਖ ਲੈ, ਇੱਥੇ ਰਹਿਣਾ ਜਾਂ ਨਹੀਂ ਰਹਿਣਾ।
ਨਹੀਂ।
ਕੀ ਹੋਇਆ ਮੰਮੀ ਜੀ?
ਕੁਛ ਨਹੀਂ ਹੋਇਆ ਪੁੱਤ।
ਫਿਰ ਤੁਸੀਂ ਐਵੇਂ ਚੀਕ ਕੇ ਕਿਉਂ ਉੱਠੇ? ਤੇ ਨਾਲੇ ਤੁਸੀਂ ਕਿਹਨੂੰ ਕਹਿ ਰਹੇ ਸੀਗੇ ਨਹੀਂ?
ਕੁਛ ਨਹੀਂ ਪੁੱਤ।
ਤੁਸੀਂ ਠੀਕ ਤਾਂ ਹੋ ਮੰਮੀ ਜੀ?
ਹਾਂ ਹਾਂ ਪੁੱਤ, ਠੀਕ ਆ ਮੈਂ ਤਾਂ। ਸੁਮਨ ਪੁੱਤ, ਤੂੰ ਇੰਨੀ ਟੈਨਸ਼ਨ ਨਾ ਲਿਆ ਕਰ, ਮੈਂ ਤਾਂ ਠੀਕ ਐ।
ਕੀ ਹੋਇਆ ਮੰਮੀ ਜੀ, ਤੁਸੀਂ ਐਵੇਂ ਕਾਹਤੋਂ ਕਰੀ ਜਾਂਦੇ ਹੋ? ਪਹਿਲਾਂ ਤਾਂ ਕਦੇ ਨਹੀਂ ਐਵੇਂ ਕੀਤਾ ਹੈਗਾ।
ਪੁੱਤ, ਕੁਛ ਨਹੀਂ ਹੋਇਆ ਹੈਗਾ। ਨਾਲੇ ਤੂੰ ਐਂ ਕਰ, ਮੈਨੂੰ ਚਾਹ ਦੀ ਘੁੱਟ ਬਣਾ ਕੇ ਦੇ, ਮੇਰਾ ਸਿਰ ਦੁਖਦਾ ਪੁੱਤ।
ਚਾਹ ਤਾਂ ਮੈਂ ਬਣਾ ਦਿੰਦੀ ਆ ਮੰਮੀ ਜੀ, ਪਰ ਗੱਲ ਤਾਂ ਦੱਸੋ।
ਕੁਛ ਨਹੀਂ ਹੋਇਆ ਹੈਗਾ।
ਇਹ ਤਾਂ ਹੋ ਨਹੀਂ ਸਕਦਾ ਹੈਗਾ ਵੀ ਕੋਈ ਗੱਲ ਨਾ ਹੋਈ ਹੋਵੇ। ਮੈਂ ਇੰਨੀ ਨਿਆਣੀ ਵੀ ਨਹੀਂ ਹੈਗੀ ਮੰਮੀ ਜੀ, ਤੁਸੀਂ ਮੈਨੂੰ ਗੱਲ ਦੱਸੋ, ਹੋਇਆ ਕੀ ਤੁਹਾਨੂੰ?
ਪੁੱਤ, ਕੁਛ ਨਹੀਂ ਹੋਇਆ ਹੈਗਾ, ਮੈਨੂੰ ਤਾਂ ਬਸ ਬਹੁਤ ਭੈੜਾ ਸੁਪਨਾ ਜਿਹਾ ਆ ਗਿਆ ਸੀਗਾ।
ਸੁਪਨਾ? ਕਿਹੋ ਜਿਹਾ ਸੁਪਨਾ ਮੰਮੀ ਜੀ?
ਚੱਲ ਪੁੱਤ ਛੱਡ ਤੂੰ, ਤੂੰ ਐਂ ਕਰ, ਜਾਂ ਮੈਨੂੰ ਚਾਹ ਦੀ ਘੁੱਟ ਬਣਾ ਕੇ ਲਿਆ ਕੇ ਦੇ, ਮੇਰਾ ਸਿਰ ਦੁਖੀ ਜਾਂਦਾ।
ਚੱਲ ਠੀਕ ਹੈ ਮੰਮੀ ਜੀ, ਤੁਸੀਂ ਆਰਾਮ ਕਰ ਲਓ।
ਠੀਕ ਆ ਪੁੱਤ। ਸ਼ੁਕਰ ਆ ਵਾਹਿਗੁਰੂ ਦਾ, ਸੁਪਨਾ ਹੀ ਸੀਗਾ। ਜੇ ਕਿਤੇ ਇਹ ਸੱਚ ਹੋ ਜਾਂਦਾ, ਦੱਸ ਇਹਦਾ ਜਵਾਕੜੀ ਦਾ ਕੀ ਬਣਦਾ। ਵਾਹਿਗੁਰੂ, ਸੁਪਨਾ ਹੀ ਰੱਖੀ, ਸੱਚ ਨਾ ਕਰੀਏ।
ਪਤਾ ਨਹੀਂ ਕਿੱਥੇ ਦਾ ਰਹਿ ਗਿਆ, ਕਿੱਥੇ ਨਾ। ਕੋਈ ਗੱਲ ਨਹੀਂ, ਅੱਜ ਗੱਲ ਕਰਕੇ ਰਹੂੰਗੀ।
ਹਾਂ ਪ੍ਰਵੀਨ, ਕੀ ਗੱਲ ਹੋ ਗਈ ਯਾਰ? ਇਹ ਜੀ ਇੰਨਾ ਐਮਰਜੈਂਸੀ ਬੁਲਾਇਆ ਮੈਨੂੰ, ਪਤਾ ਕਿੰਨਾ ਕੰਮ ਸੀ ਮੈਨੂੰ ਯਾਰ। ਮੈਂ ਸ਼ਾਮ ਨੂੰ ਵੀ ਗੱਲ ਹੋ ਸਕਦੀ ਸੀ। ਨਾਲੇ ਇੱਥੇ ਖੜੀ ਕੀ ਕਰਦੀ ਆ ਤੂੰ?
ਅੱਛਾ, ਹੁਣ ਮੇਰੇ ਤੋਂ ਦੀ ਤੈਨੂੰ ਕੰਮ ਹੋ ਗਿਆ। ਚਲ ਠੀਕ ਹੈ ਫਿਰ, ਤੂੰ ਕੰਮ ਤੱਕ ਹੀ ਮਤਲਬ ਰੱਖ, ਤੈਨੇ ਮੇਰੇ ਤੋਂ ਲੈਣਾ ਵੀ ਕੀ ਆ ਹਨਾ?
ਉਹ ਯਾਰ ਉਹ ਉਹ ਯਾਰ, ਉਹ ਗੱਲ ਨਹੀਂ ਹੈਗੀ, ਇੱਥੇ ਤੂੰ ਬੋਲਦੀ ਆ, ਉੱਥੇ ਮਾਲਕ ਬੋਲਦੇ।
ਮੈਂ ਹੀ ਪਾਗਲ ਆਂਗੀ।
ਹੁਣ ਮੈਂ ਕਿਹਦੀ ਕਿਹਦੀ ਸੁਣਾ ਯਾਰ?
ਤੂੰ ਕਹਿੰਦਾ ਕਿ ਸ਼ਾਮ ਨੂੰ ਗੱਲ ਕਰ ਲਈ। ਤੇਰੀ ਮਾਂ ਖਹਿੜਾ ਛੱਡਦੀ ਹੈ, ਗੱਲ ਕਰਨ ਦਿੰਦੀ ਹੈ ਆਪਾਂ ਨੂੰ? ਹੈ ਕੀ ਗੱਲ ਕਰਦੀ ਮੈਂ ਉਹਦੇ ਸਾਹਮਣੇ? ਯਾਰ ਦੇਖ, ਸਿੱਧੀ ਜੀ ਗੱਲ ਕੋਈ, ਮੈਂ ਤੇਰੇ ਘਰ ਨਹੀਂ ਰਹਿ ਸਕਦੀ।
ਆਪਦਾ ਜੋ ਮਰਜ਼ੀ ਕਰਨਾ ਕਰ।
ਉਹ ਯਾਰ ਮੈਂ ਤੈਨੂੰ ਪਹਿਲਾਂ ਹੀ ਕਿਹਾ ਨਾ ਵੀ ਆਪਾਂ ਅੱਡ ਘਰ ਲੈ ਰੱਖਿਆ ਹੈਗਾ।
ਫਿਰ ਇਹੋ ਜਿਹੇ ਘਰ ਲੈ ਦਾ ਕੀ ਫਾਇਦਾ ਜਦ ਰਹਿਣਾ ਹੀ ਨਹੀਂ ਉੱਥੇ, ਵੇਚ ਦੇ ਉਹਨੂੰ।
ਪ੍ਰਵੀਨ, ਤੂੰ ਅੱਜ ਇਹ ਕਹੇ ਜਿਹੀਆਂ ਗੱਲਾਂ ਕਰੀ ਜਾਂਦੀ ਆ ਯਾਰ, ਆਪਾਂ ਹੌਲੀ ਹੌਲੀ ਵਗ ਜਾਂਗੇ ਘਰੇ ਯਾਰ, ਇੰਨਾ ਗੁੱਸਾ ਕਿਉਂ ਹੋ ਰਹੀ ਹੈ ਤੂੰ ਅੱਜ?
ਹੋਰ ਕੀ ਕਰਾਂ ਮੈਂ, ਗੁੱਸੇ ਨਾਲ ਆਵਾਂ ਤਾਂ? ਯਾਰ ਦੇਖ, ਤੇਰੀ ਮਾਂ ਨੂੰ ਬੋਲਣ ਦੀ ਭੋਰਾ ਤਮੀਜ਼ ਨਹੀਂ ਹੈਗੀ। ਮੈਂ ਇਰੀਟੇਟ ਹੋ ਗਈ ਉੱਥੇ ਰਹਿ ਕੇ, ਮੈਂ ਤਾਂ ਹੁਣ ਉੱਥੇ ਇੱਕ ਮਿੰਟ ਵੀ ਨਹੀਂ ਰਹਿ ਸਕਦੀ। ਜਿਵੇਂ ਮਰਜ਼ੀ ਕਰ ਗੁਰੀ, ਜਿਹੜਾ ਵੀ ਤੇਰਾ ਨਵਾਂ ਘਰ ਆ, ਜਿਹੜਾ ਜਿਹਾ ਮਰਜ਼ੀ ਮੈਂ ਉੱਥੇ ਰਹਿਣ ਨੂੰ ਤਿਆਰ ਆ, ਪਰ ਤੇਰੀ ਮਾਂ ਨਾਲ ਮੈਂ ਨਹੀਂ ਰਹਿ ਸਕਦੀ।
ਉਹ ਪ੍ਰਵੀਨ, ਮੇਰੀ ਗੱਲ ਸੁਣ, ਤੈਨੂੰ ਕੀ ਹੋਇਆ ਅੱਜ ਯਾਰ? ਤੂੰ ਤਾਂ ਮੈਨੂੰ ਸਮਝਣ ਵਾਲੀ ਕੁੜੀ ਆ ਯਾਰ, ਮੈਂ ਤੇਰੇ ਤੋਂ ਇਹ ਉਮੀਦ ਨਹੀਂ ਰੱਖ ਸਕਦਾ, ਮੈਨੂੰ ਤਾਂ ਸਮਝਣਾ।
ਮੈਂ ਵੀ ਨਹੀਂ ਤੇਰੇ ਤੋਂ ਆਹ ਉਮੀਦ ਰੱਖ ਸਕਦੀ ਹੈਗੀ ਵੀ ਤੂੰ ਆਪਣੀ ਮਾਂ ਤੋਂ ਕਹਾਈ ਜਾਵੇਂ।
ਓਏ ਨਹੀਂ ਖੰਡ ਮੇਰੀਏ, ਕਿਉਂ ਗੁੱਸਾ ਹੁੰਨੀ ਆ? ਆਪਾਂ ਹੌਲੀ ਹੌਲੀ ਵਗ ਜਾਂਗੇ ਨਾ, ਥੋੜਾ ਜਿਹਾ ਤਾਂ ਸਮਾਂ ਲੱਗੂਗਾ।
ਆ ਬੰਨੇ ਤੇਰੇ ਮੂਹਰੇ ਹੱਥ, ਠੀਕ ਆ? ਮੈਂ ਤੇਰੇ ਕਰਕੇ ਆਈ ਸੀਗੀ, ਆਪ ਤੇ ਤੂੰ ਸੰਦੇਹੀ ਆ ਜਾਣਾਗਾ। ਤੈਨੂੰ ਪਤਾ ਮੈਨੂੰ ਕਿੰਨਾ ਕੁਝ ਬੋਲੀ ਹੈ ਤੇਰੀ ਮਾਂ ਤੇਰੇ ਜਾਣ ਤੋਂ ਮਗਰੋਂ, ਹੈ? ਮੇਰੇ ਮਾਂ ਪਿਓ ਤੱਕ ਨਹੀਂ ਛੱਡੇ ਹੋਏਗੇ, ਉਹ ਗੱਲਾਂ ਬੋਲੀਆਂ ਜਿਹੜੀਆਂ ਨਾ ਵੀ ਸੁਣਨੀਆਂ ਹੋਣ।
ਓ ਯਾਰ ਮੈਂ ਤੈਨੂੰ ਉਦੋਂ ਵੀ ਕਿਹਾ ਸੀਗਾ ਵੀ ਨਾ ਪੈ, ਇਹ ਪੈਣ ਕਰਕੇ ਗੱਲਾਂ ਹੋਈਆਂ ਨੇ ਨਾ ਹੁਣ।
ਚੱਲ ਠੀਕ ਆ ਫਿਰ, ਤੂੰ ਸੁਮਨ ਨੂੰ ਹੀ ਪਾ ਲਿਆ ਕਰ, ਠੀਕ ਆ? ਮੈਂ ਤਾਂ ਯਾਰ ਬਗੇ ਜਾਨੀ ਆ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ।
ਓ ਯਾਰ ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ ਯਾਰ? ਮੈਂ ਤੈਨੂੰ ਹੀ ਪਿਆਰ ਕਰਦਾ ਯਾਰ, ਹੁਣ ਜਦੋਂ ਇੱਥੇ ਤੱਕ ਆ ਗਿਆ, ਹੁਣ ਗਾਹਾਂ ਵੀ ਹੌਲੀ ਹੌਲੀ ਸੈਟਿੰਗ ਆ ਜੂ ਨਾ ਯਾਰ।
ਕੀ ਸਮਝਿਆ ਮੈਂ? ਯਾਰ ਮੈਂ ਨਹੀਂ ਬਰਦਾਸ਼ਤ ਕਰ ਸਕਦੀ, ਤੂੰ ਬਰਦਾਸ਼ਤ ਕਰ ਲੇਗਾ ਕਿਸੇ ਹੋਰ ਮੁੰਡੇ ਨਾਲ?
ਫੋਨ ਕਾਹਤੋਂ ਨੀ ਚੱਕ ਰਹੇ?
ਤੂੰ ਬਾਰ-ਬਾਰ ਉਹੀ ਗੱਲ
ਚੱਲ ਠੀਕ ਆ, ਉਹੀ ਗੱਲਾਂ ਠੀਕ ਆ ਯਾਰ ਗੁਰੀ, ਦੇਖ ਮੈਂ ਕਿਸੇ ਹੋਰ ਮੁੰਡੇ ਨੂੰ ਰੱਖ ਲੈਣੀ ਆ, ਠੀਕ ਆ? ਫਿਰ ਤੂੰ ਠੀਕ ਆ, ਤੇਰਾ ਸਰਦਾ, ਮੈਂ ਆਪਦਾ ਸਾਰੀ ਜਾਨੀ, ਗੱਲ ਖਤਮ।
ਯਾਰ, ਕਿਉਂ ਤੂੰ ਛੱਡਣ ਛਡਾਉਣ ਵਾਲੀਆਂ ਗੱਲਾਂ ਤੇ ਆ ਰਹੀ ਆ
ਰੱਖਣ ਰਖਾਉਣ ਵਾਲੀ ਗੱਲਾਂ ਤੇ ਤਾਂ ਤੂੰ ਵੀ ਨਹੀਂ ਹੈਗਾ ਫਿਰ, ਤੂੰ ਵੀ ਤਾਂ ਛੱਡਣ ਛਡਾਉਣ ਵਾਲੀਆਂ ਗੱਲਾਂ ਕੀਤੀਆਂ ਨੇ।
ਯਾਰ? ਪ੍ਰਵੀਨ, ਉਹ ਗੱਲ ਨਹੀਂ, ਤੂੰ ਸ਼ਾਂਤ ਹੋ ਜਾ। ਮੈਂ ਇੱਕ ਵਾਰੀ ਬੈਂਕ 'ਚ ਵਗ ਜਾ, ਸ਼ਾਮ ਨੂੰ ਠੰਡੇ ਮਤੇ ਨਾਲ ਤੇਰੇ ਨਾਲ ਗੱਲ ਕਰਦਾ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਹੀ ਕਰ ਲੂੰ। ਖੁਸ਼ ਆ?
ਤੂੰ ਬੈਂਕ ਜਾ ਰਿਹਾ ਤੇ ਇੰਨਾ ਟਾਈਮ ਮੈਂ ਕਿੱਥੇ ਰਵਾਂ?
ਤੂੰ ਇੱਕ ਵਾਰੀ ਘਰੇ ਤਾਂ ਜਾ।
ਮੈਂ ਨਹੀਂ ਜਾਂਦੀ ਘਰੇ। ਤੂੰ ਸਿੱਧਾ, ਮੈਨੂੰ ਨਹੀਂ ਪਤਾ ਯਾਰ, ਇੱਦਾਂ ਜਿਹੜਾ ਵੀ ਤੇਰਾ ਨਵਾਂ ਘਰ ਆ, ਮੈਨੂੰ ਉੱਥੇ ਲੈ ਕੇ ਜਾ। ਬੈਂਕ ਬੁੰਕ ਨਹੀਂ ਜਾਣਾ, ਮੈਂ ਤੈਨੂੰ ਕਿਹਾ, ਤੂੰ ਬਸ ਚੱਲ ਮੇਰੇ ਨਾਲ।
ਫੋਨ ਕਿਉਂ ਨਹੀਂ ਚੱਕ ਰਹੇ? ਹਾਏ ਰੱਬਾ, ਹੁਣ ਤਾਂ ਇਹ ਮੇਰਾ ਫੋਨ ਵੀ ਚੱਕਣੋਂ ਹਟ ਗਏ। ਕੀ ਕਰਾਂ ਮੈਂ?
ਕੀ ਹੋਇਆ ਪੁੱਤ, ਮੈਂ ਕਾਹਤੋਂ ਬੈਠੀ ਆ?
ਮੰਮੀ ਜੀ, ਕੁਛ ਨਹੀਂ ਹੋਇਆ ਬਸ। ਠੀਕ ਹੋ ਤੁਸੀਂ ਹੁਣ?
ਮੈਂ ਤਾਂ ਠੀਕ ਆ ਪੁੱਤ। ਆ ਫੋਨ ਕਿਹਨੂੰ ਲਾਉਂਦੀ ਤੀ?
ਮੰਮੀ ਜੀ, ਮੈਂ ਨਾ ਉਹਨਾਂ ਨੂੰ ਫੋਨ ਲਾਤਾ ਸੀ ਪਰ ਚੱਕ ਹੀ ਨਹੀਂ ਰਹੇ ਹੈਗੇ।
ਚੱਕਿਆ ਨਹੀਂ ਹੈਗਾ?
ਨਾ ਜੀ।
ਚੱਲ ਕੋਈ ਗੱਲ ਨਹੀਂ ਪੁੱਤ।
ਮੰਮੀ ਜੀ, ਪਹਿਲਾਂ ਤਾਂ ਚੱਲ ਉਹ ਮੈਨੂੰ ਬੋਲਦੇ ਸੀਗੇ, ਪਰ ਹੁਣ ਤਾਂ ਮੇਰਾ ਫੋਨ ਵੀ ਚੱਕਣੋਂ ਹਟ ਗਏ।
ਪੁੱਤ, ਕਿਸੇ ਕੋਲ ਬੈਠਾ ਹੋਣਾ ਉਹ, ਤਾਂ ਉਹਨੇ ਫੋਨ ਨਹੀਂ ਚੱਕਿਆ ਹੋਣਾ। ਤੂੰ ਕਾਹਤੇ ਇੰਨੀ ਟੈਨਸ਼ਨ ਲੈਨੀ ਆ?
ਪਰ ਮੰਮੀ ਜੀ, ਤੁਹਾਨੂੰ ਵੀ ਪਤਾ ਉਹਨਾਂ ਦੇ ਸੁਭਾਅ ਦਾ। ਨਾਲੇ ਜਿੱਦੇ ਦੀ ਉਹ ਕੁੜੀ ਆਈ ਹੈਗੀ ਪ੍ਰਵੀਨ, ਉਦੋਂ ਦੇ ਉਹ ਉਹਨਾਂ ਨਾਲ ਹੀ ਫਿਰਦੇ ਨੇਗੇ, ਉਹਨਾਂ ਨਾਲ ਹੀ ਹੱਸਦੇ ਨੇਗੇ। ਮੈਨੂੰ ਤਾਂ ਉਹਨਾਂ ਨੇ ਕਦੇ ਚੱਜ ਨਾਲ ਬੁਲਾਇਆ ਵੀ ਨਹੀਂ ਹੈਗਾ। ਮੈਨੂੰ ਜਮਾਂ ਵੀ ਚੰਗਾ ਨਹੀਂ ਲੱਗਦਾ ਹੈਗਾ ਜਦੋਂ ਉਹ ਕੁੜੀ ਨੂੰ ਬੁਲਾਉਂਦੇ ਨੇਗੇ।
ਕੋਈ ਗੱਲ ਨਹੀਂ ਪੁੱਤ, ਮੈਂ ਹੈਗੀ ਆ ਨਾ, ਤੂੰ ਮੈਨੂੰ ਆਪਣੀ ਸੱਸ ਨਾ ਮਾਂ ਸਮਝ ਪੁੱਤ। ਕੋਈ ਗੱਲ ਨਹੀਂ, ਜਿੰਨੀ ਦੇਰ ਮੈਂ ਜਿਉਂਦੀ ਆ ਨਾ, ਜਿਹੜੀ ਵੀ ਚੀਜ਼ ਦੀ ਤੈਨੂੰ ਲੋੜ ਆ ਉਹ ਮੈਨੂੰ ਦੱਸੀ। ਕੋਈ ਗੱਲ ਨਹੀਂ ਪੁੱਤ, ਇੱਕ ਦਿਨ ਤਾਂ ਉਹ ਸੁਧਰੂਗਾ ਹੀ, ਠੀਕ ਹੋ ਜਾਊਗਾ, ਕੋਈ ਨਾ।
ਪਰ ਮੰਮੀ ਜੀ, ਉਹ ਮੇਰੇ ਨਾਲ ਹੀ ਐਵੇਂ ਕਿਉਂ ਕਰਦੇ ਨੇ? ਆਖਰ ਨੂੰ ਮੈਂ ਵੀ ਉਹਨਾਂ ਨਾਲ ਵਿਆਹੀ ਹੋਈ ਆਂਗੀ।
ਪੁੱਤ ਹੁਣ ਕੀ ਕਰ ਸਕਦੇ ਆ ਆਪਾਂ, ਪਤਾ ਨਹੀਂ ਉਹਦੇ ਦਿਮਾਗ ਨੂੰ ਕੀ ਹੋਇਆ। ਚੱਲ ਕੋਈ ਗੱਲ ਨਹੀਂ, ਜੇ ਉੱਠ ਜਾ, ਰੋਟੀ ਰੋਟੀ ਖਾ ਲਾ। ਜੇ ਆਊਗਾ ਨਾ ਉਹਨੂੰ ਕੁਛ ਬੋਲੀ ਨਾ ਤੂੰ ਵੀ ਮੇਰਾ ਫੋਨ ਨਹੀਂ ਚੱਕਿਆ, ਫੇਰ ਖਿਜੂਗਾ ਉਹ।
ਠੀਕ ਹੈ ਮੰਮੀ ਜੀ, ਜਿਵੇਂ ਤੁਸੀਂ ਕਹੋ।
ਹਾਂ ਜਾ ਪੁੱਤ, ਰੋਟੀ ਖਾ ਲਾ ਤੂੰ। ਦੱਸ ਕੀ ਕਰਾਂ ਮੁੰਡੇ ਦਾ ਮੈਂ? ਨਾ ਮੁੰਡਾ ਕਿੱਥੋਂ ਆਇਆ?
ਕੰਮ ਤੋਂ ਆਇਆ, ਹੋਰ ਕਿੱਥੋਂ ਆਉਣਾ ਮੈਂ?
ਨਾ ਤੈਨੂੰ ਸੁਮਨ ਫੋਨ ਕਰਦੀ ਤੀ ਤੇ ਫੋਨ ਨਹੀਂ ਚੱਕਿਆ ਉਹਦਾ।
ਹੁਣ ਮਾਂ ਮੈਂ ਕੰਮ ਕਰਾਂ ਕਿ ਇਹਨਾਂ ਦੇ ਫੋਨ ਚੱਕਾਂ ਮੈਂ? ਫਿਰ ਕੰਮ ਛੱਡ ਦਿੰਦਾ, ਮੈਂ ਘਰੇ ਬਹਿ ਜਾਨਾ, ਫੋਨ ਨਾਲ ਹੀ ਲੱਗ ਜੂੰਗਾ ਮੈਂ, ਹੋਰ ਕੀ ਆ।
ਨਾ ਮੇਰੀ ਗੱਲ ਸੁਣ, ਕਦੇ ਤਾਂ ਸਿੱਧਾ ਬੋਲਣਾ ਹੀ ਨਹੀਂ ਹੁੰਦਾ ਮੇਰੇ ਨਾਲ, ਜਦ ਵੀ ਕੋਈ ਗੱਲ ਕਰੂੰਗੀ ਜਦੇ ਤੂੰ ਐ ਟੁੱਟ ਕੇ ਪੈਣਾ।
ਬੇਬੇ ਗੱਲ ਤੰਤ ਵਾਲੀ ਹੁੰਦੀ ਆ, ਉਹ ਤੂੰ ਕਰਦੀ ਨਹੀਂ ਹੈਗੀ। ਹੁਣ ਮੈਂ ਇੱਕ ਤਾਂ ਥੱਕ ਕੇ ਆਇਆ, ਕੌਣ ਸਾ ਤੁਸੀਂ ਕਲੇਸ਼ ਪਾ ਲੈਂਦੇ ਹੋ।
ਤੂੰ ਇੱਕ ਵਾਰ ਫੋਨ ਚੱਕ ਕੇ ਕਹਿ ਤਾਂ ਦਿੰਦਾ ਵੀ ਭਾਈ ਮੈਂ ਕਿਤੇ ਕੰਮ ਤੇ ਆ, ਕੋਈ ਗੱਲ ਨਹੀਂ ਆ ਜਾਣਾ। ਉਹ ਬੈਠੀ ਨਿਆਣੀ ਰੋਈ ਜਾਂਦੀ ਆ।
ਉਹ ਮਾਂ ਮੇਰੀ ਇਹ 100 ਫੋਨ ਆਉਂਦਾ ਬੈਂਕ 'ਚ, ਹੁਣ ਮੈਂ ਕਿਹਦਾ ਕਿਹਦਾ ਚੱਕਦਾ ਫਿਰਾਂ?
ਨਾਲੇ ਛੱਡ, ਮੇਰੀ ਗੱਲ ਸੁਣ ਲੈ, ਉਹ ਕੁੜੀ ਨੂੰ ਕਹਿ ਦੇ ਵੀ ਭਾਈ ਆਪਣਾ ਹੁਣ ਬਹੁਤ ਦਿਨ ਕਟਾਤੇ ਅਸੀਂ, ਕਿਤੇ ਬਾਹਰ ਕਮਰਾ ਲੈ ਲਾ।
ਨਾ ਆਹ ਕੀ ਗੱਲ ਹੋ ਗਈ? ਤੁਸੀਂ ਜਦੋਂ ਚੜ੍ਹਦੇ ਹੋ ਕੁੜੀ ਤੇ ਜਾ ਕੇ ਚੜ੍ਹਦੇ ਹੋ ਤੁਸੀਂ, ਇਹ ਕੀ ਗੱਲ ਹੋਈ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਉਹਨੂੰ ਕਿੱਥੇ ਛੱਡਾਂ ਹੁਣ ਮੈਂ?
ਮੈਂ ਤਾਂ ਤੈਨੂੰ ਵਾਰ-ਵਾਰ ਨਹੀਂ ਕਹਿ ਹੁੰਦਾ ਹੈਗਾ, ਲੋਕਾਂ ਨੇ ਤਾਂ ਮੈਨੂੰ ਗਲੀ 'ਚ ਨਿਕਲਣਾ ਵੀ ਔਖਾ ਕਰਿਆ ਪਿਆ ਵੀ ਆਹ ਕੁੜੀ ਕਾਹਤੇ ਘਰੇ ਰੱਖੀ ਹੋਈ ਆ, ਮੈਂ ਦੱਸ ਅਗਲੇ ਨੂੰ ਕੀ ਜਵਾਬ ਦੇਵਾਂ?
ਉਹਨਾਂ ਨੂੰ ਤੂੰ ਸਾਂਭ ਲਾ।
ਨਾ ਤੂੰ ਉਹ ਕੁੜੀ ਬਾਰੇ ਵੀ ਸੋਚ ਲੈ ਕੁਛ।
ਉਹ ਮਾਂ ਮੈਂ ਕੁੜੀ ਬਾਰੇ ਕੀ ਸੋਚਾਂ ਹੁਣ, ਤੂੰ ਹੀ ਸੋਚ ਲੈ ਉਹਦੇ ਬਾਰੇ, ਤੂੰ ਹੀ ਰੱਖ ਲੈ ਉਹਨੂੰ। ਮੈਂ ਤਾਂ ਜਾਨਾ, ਤੁਸੀਂ ਹੋ ਜਾਓ ਖੁਸ਼।
ਮੰਮੀ ਜੀ, ਕੀ ਹੋਇਆ? ਉਹ ਇੰਨੇ ਗੁੱਸੇ ਦੇ ਵਿੱਚ ਕਿਉਂ ਸੀਗੇ?
ਪੁੱਤ ਮੈਂ ਤਾਂ ਬਸ ਆਹੀ ਕਿਹਾ ਸੀਗਾ, ਮੈਂ ਕਿਹਾ ਤੂੰ ਉਹਦਾ ਫੋਨ ਚੱਕ ਲੈਂਦਾ, ਇੰਨੇ 'ਚ ਗੁੱਸਾ ਕਰ ਗਿਆ।
ਫਿਰ ਹੁਣ ਮੰਮੀ ਜੀ ਉਹ ਜਾ ਕਿਉਂ ਰਹੇ ਨੇਗੇ?
ਪੁੱਤ ਮੇਰੀ ਗੱਲ ਸੁਣ, ਕਿਤੇ ਨਹੀਂ ਜਾਣਾ ਹੈਗਾ, ਫੜਾ ਉਰੇ ਬੈਗ।
ਮਾਂ ਮੇਰਾ ਹੱਥ ਛੱਡ ਦੇ, ਮੈਂ ਕੁਛ ਖਾ ਕੇ ਮਰ ਜੂ।
ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਪਲੀਜ਼, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਤੁਸੀਂ ਏਦਾਂ ਨਾ ਕਰੋ। ਜੇ ਮੇਰੇ ਤੋਂ ਕੋਈ ਗਲਤੀ ਹੋਈ ਹੈ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗ ਲੈਂਦੀ ਹਾਂ।
ਉਹ ਮੈਂ ਮਾਫੀ ਮੰਗਦਾ ਸੋਤੋਂ, ਤੁਹਾਡੇ ਦੋਹਾਂ ਤੋਂ ਹੀ ਮੰਗ ਲੈਣਾ, ਮੈਥੋਂ ਗਲਤੀਆਂ ਹੋ ਗਈਆਂ, ਮੈਂ ਜਾਨਾ, ਮੈਨੂੰ ਮਾਫ ਕਰ ਦੋ।
ਨਾ ਪੁੱਤ ਕਿੱਥੇ ਜਾਏਗਾ?
ਉਹ ਬੱਸ ਕਰ ਮਾਂ, ਬੱਸ ਕਰ ਮਾਂ, ਮੇਰੀ ਗੱਲ ਸੁਣ, ਤੂੰ ਵੀ ਖੁਸ਼ ਹੋ ਜਾਏਗੀ, ਇਹ ਵੀ ਹੋ ਜੂਗੀ, ਠੀਕ ਆ?
ਕਿਤੇ ਨਹੀਂ ਜਾਣਾ ਪੁੱਤ, ਚੱਲ ਅੰਦਰ ਆ।
ਮੈਨੂੰ ਜੇ ਹੁਣ ਰੋਕਿਆ ਮੈਂ ਕੁਛ ਸੱਚੋ ਖਾ ਕੇ ਮਰ ਜੂੰਗਾ।
ਮੈਂ ਬਹੁਤ ਤਪਿਆ ਬਸ ਉੱਥੋਂ ਆਹ ਬੰਨੇ ਤੁਹਾਡੇ ਹੱਥ।
ਨਹੀਂ ਪੁੱਤ, ਜਾਣਾ ਨਹੀਂ ਕਿਤੇ ਤੇ। ਨਾ ਪੁੱਤ, ਜਾਣਾ ਕਿਤੇ ਪੁੱਤ।
ਚੱਲ ਮੈਂ ਨਹੀਂ ਯਾਰ ਮੇਰਾ
ਪੁੱਤ, ਨਹੀਂ ਕਿਤੇ ਨਹੀਂ ਜਾਣਾ, ਆ ਜਾ ਪੁੱਤ ਉਰੇ।
ਕੀ ਯਾਰ, ਸਾਰੀ ਲਾਈਫ ਹੀ ਖਰਾਬ ਹੋ ਗਈ ਸ਼ੇਰ।
ਉਹ ਕੀ ਗੱਲ ਹੋਈ, ਕੱਲਾ ਹੀ ਬੋਲੀ ਜਾਣਾ ਪਤੰਦਰਾ?
ਉਹ ਯਾਰ ਕੀ ਦੱਸਾਂ ਯਾਰ ਤੈਨੂੰ, ਮੈਂ ਤਾਂ ਘਰ ਬਾਰ ਛੱਡ ਆਇਆ ਯਾਰ, ਬਹੁਤ ਤੰਗ ਹੋ ਰਿਹਾ ਯਾਰ ਮੈਂ ਤਾਂ।
ਘਰ ਬਾਰ ਤੰਗ ਹੋਣੇ, ਉਹ ਤੰਗ ਤਾਂ ਬਾਈ ਤੂੰ ਹੋਣਾ ਹੀ ਸੀਗਾ। ਤੂੰ ਤਾਂ ਅਰਮਾਨ ਮਲਕ ਬਣਿਆ ਫਿਰਦਾ, ਲੋਕਾਂ ਤੋਂ ਬਾਈ ਇੱਕ ਇੱਕ ਨਹੀਂ ਸਾਂਭਦੀ ਹੈਗੀ, ਤੂੰ ਤਾਂ ਸਾਰਾ ਦੋ ਦੋ ਸਾਂਭੀ ਫਿਰਦਾ।
ਉਹ ਯਾਰ ਤੈਨੂੰ ਤਾਂ ਮਜ਼ਾਕ ਲੱਗਦਾ, ਮੈਥੋਂ ਪੁੱਛ ਮੇਰੇ ਤੇ ਕੀ ਬੀਤਦੀ ਆ।
ਓਏ ਬੀਤੂ ਇਹ ਤਾਂ ਹੈਗੀ, ਸਾਲਿਆ ਦੁਨੀਆ ਖਾਂਦੀ ਐ ਬਾਹਰ ਖੇ, ਉਹ ਮਾੜਾ ਮੋਟਾ ਚੱਕਰ ਜਿਹਾ ਚਲਾਈ ਰੱਖਦਾ, ਪੱਕੀ ਰੱਖਣ ਦੀ ਕੀ ਲੋੜ ਸੀਗੀ?
ਉਹ ਚਲਾਉਂਦਾ ਤਾਂ ਚੱਕਰ ਹੀ ਸੀਗਾ। ਹੁਣ ਮੈਂ ਦੱਸ ਕੀ ਕਰਾਂ ਯਾਰ, ਮੈਨੂੰ ਕਹਿੰਦੀ ਘਰੇ ਲੈ ਕੇ ਜਾ, ਜ਼ਬਰਦਸਤੀ ਘਰੇ ਆ ਗਈ। ਹੁਣ ਮੈਂ ਦੱਸ ਕੀ ਕਰਾਂ? ਹੁਣ ਪੰਗਾ ਸਾਲਾ ਇਹ ਪੈ ਗਿਆ, ਉਧਰ ਤਾਂ ਮਾਂ ਕਹਿੰਦੀ ਆ ਮੈਨੂੰ ਕਿਉਂ ਰੱਖ ਰੱਖਿਆ ਘਰੇ, ਮੈਂ ਕਿਹੜਾ ਸੱਚ ਦੱਸਿਆ ਹੋਇਆ ਉਹਨਾਂ ਨੂੰ। ਹੁਣ ਤੂੰ ਦੱਸ ਯਾਰ ਕੀ ਕਰਾਂ ਹੈ ਯਾਰ?
ਬਈ ਆ ਤੇ ਜਿਹੜੇ ਕੰਡੇ ਬੀਜ ਲਏ ਨਾ, ਇਹ ਤਾਂ ਤੈਨੂੰ ਬਈ ਤੰਗ ਕਰਨਗੇ। ਨਾਲੇ ਮੈਂ ਤਾਂ ਤੈਨੂੰ ਬਾਈ ਇੱਕੋ ਗੱਲ ਸਮਝਾਉਣਾ ਕਿ ਬਈ ਆ ਤੂੰ ਇੱਕ ਪਾਸਾ ਕਰ ਲੈ, ਜਾਂ ਤਾਂ ਉਹਨੂੰ ਛੱਡ ਦੇ ਜਾਂ ਫਿਰ ਬਾਹਰ ਵਾਲੇ ਨੂੰ ਛੱਡ ਦੇ। ਇਹ ਤਾਂ ਬਾਈ ਇੱਕੋ ਹੀ ਲੋਟ ਆਉਂਦੀ ਆ, ਦੋ ਦੋ ਨਹੀਂ ਲੋਟ ਆਉਂਦੀਆਂ ਹੈਗੀਆਂ।
ਉਹ ਯਾਰ ਜਿਹੜੀ ਮੇਰੀ ਮਾਂ ਦੀ ਪਸੰਦ ਆ, ਮੈਂ ਤਾਂ ਉਹਨੂੰ ਛੱਡਣ ਨੂੰ ਕਹਿਣਾ, ਪਰ ਉਹ ਤਾਂ ਪੈਂਡੇ ਨਹੀਂ ਛੱਡਦੀ। ਪਤਾ ਨਹੀਂ ਕੀ ਘੋਲ ਕੇ ਪਿਆ ਯਾਰ ਕੀ ਨਾ।
ਉਹ ਤਾਂ ਤੇਰੀ ਮਾਂ ਵੀ ਸੱਚੀ ਹੈ ਬਈ, ਉਹ ਹੈ ਗਰੀਬ ਘਰ ਦੀ ਕੁੜੀ, ਤੂੰ ਉਹਨੂੰ ਛੱਡਦਾ ਉਹ ਜਾਊਗੀ ਕਿੱਥੇ? ਆ ਜਿਹੜੀ ਤੂੰ ਨਾਲ ਨਾਲ ਲਾਈ ਫਿਰਦਾ ਨਵੀਂ, ਉਹਨੂੰ ਤਾਂ 100 ਹੋਰ ਮਿਲ ਜਾਣਗੇ, ਉਹਨੂੰ ਤਾਂ ਵਿਚਾਰੇ ਨੂੰ ਰਿਸ਼ਤਾ ਵੀ ਹੋਣਾ ਕੋਈ ਅੱਗੇ।
ਉਹ ਨਹੀਂ ਯਾਰ, ਪ੍ਰਵੀਨ ਇਹੋ ਜਿਹੀ ਨਹੀਂ ਹੈਗੀ। ਇਹਨੂੰ ਕਿਹੜਾ ਮੈਂ ਕਿਹਾ ਵੀ ਘਰੋਂ ਨਿਕਲ ਜਾ, ਇਹਨੂੰ ਰੋਟੀ ਪਾਣੀ ਮੈਂ ਦਈ ਤਾਂ ਜਾਨਾ ਯਾਰ। ਉਹ ਯਾਰ ਆਦਾ ਚੁੱਪ ਕਰਕੇ ਯਾਰ ਰੋਟੀ ਖਾ ਲੈ, ਹੋਰ ਦੱਸੋ ਕੀ ਭਾਲਦੀ ਆ?
ਓਏ ਰੋਟੀ ਤਾਂ ਖਾਈ ਜਾਊਗੀ ਖਸਮਾ, ਜਨਾਨੀ ਬਈ ਸਾਰਾ ਕੁਝ ਬਰਦਾਸ਼ਤ ਕਰ ਲੈਂਦੀ ਐ, ਗਰੀਬੀ ਕੱਟ ਲੈਂਦੀ ਐ, ਤਕਲੀਫਾਂ ਕੱਟ ਲੈਂਦੀ ਐ, ਬਿਮਾਰੀ ਕੱਟ ਲੈਂਦੀ ਐ, ਪਰ ਬਈ ਆਹ ਚੀਜ਼ ਕਦੇ ਨਹੀਂ ਬਰਦਾਸ਼ਤ ਕਰਦੀ ਉਹਦਾ ਘਰ ਵਾਲਾ ਕਿਸੇ ਹੋਰ ਹਿੱਸੇ 'ਚ ਵੀ ਵੰਡਿਆ ਜਾਵੇ। ਨਾਲੇ ਬਈ ਯਾਰ ਹਰੇਕ ਜਨਾਨੀ ਚਾਹੁੰਦੀ ਐ ਵੀ ਬੰਦਾ ਕੰਮ ਕਾਰ ਕਰਕੇ ਸ਼ਾਮ ਨੂੰ ਉਹਦੇ ਕੋਲ ਆਵੇ, ਪਿਆਰ ਮੁਹੱਬਤ ਕਰੇ। ਤੂੰ ਤਾਂ ਬਈ ਘਰੇ ਨਹੀਂ ਆਉਂਦਾ ਹੈਗਾ, ਉਹਨੂੰ ਕੀ ਕਰੂਗੀ ਵਿਚਾਰੀ?
ਉਹ ਯਾਰ ਪਿਆਰ ਮੁਹੱਬਤ ਵੀ ਉਸ ਨਾਲ ਕਰਾਂਗੇ ਜਿੰਨਾ ਦਿਲ ਮਿਲੂ ਯਾਰ। ਜਦੋਂ ਇਹਨਾਂ ਰੂਹ ਹੀ ਨਹੀਂ ਹੈਗੀ ਮੇਰੀ ਯਾਰ ਮਿਲਦੀ, ਹੁਣ ਮੈਂ ਦੱਸ ਕੀ ਕਰਾਂ ਯਾਰ।
ਉਹ ਯਾਰ ਰੂਹਾਂ ਰਾਹ ਕਿਹੜੀਆਂ ਗੱਲਾਂ ਕਰੀਆਂ ਨਾ ਯਾਰ ਤੂੰ। ਯਾਰ ਰੂਹ ਤਾਂ ਤੇਰੀ 20 ਵਾਰੀ ਮਿਲ ਗਈ ਯਾਰ। ਪਲੱਸ 1 ਚ ਤੈਨੂੰ ਪਿੰਕੀ ਚੰਗੀ ਲੱਗਦੀ ਸੀ, ਪਲੱਸ 2 ਜਾ ਕੇ ਤੈਨੂੰ ਹੈਪੀ ਚੰਗੀ ਲੱਗਣ ਲੱਗ ਗਈ, ਕਾਲਜ ਚ ਆ ਕੇ ਤਾਂ ਪ੍ਰਵੀਨ ਨਾਲ ਫਸ ਗਿਆ ਯਾਰ। ਉਹਦਾ ਹੋਰ ਹੀ ਗੱਲਾਂ ਮਾਰੀ ਜਾਂਦਾ ਯਾਰ।
ਓ ਯਾਰ ਸਕੂਲ 'ਚ ਸੀ ਮੇਰੀ ਨੈਣ ਮਾਤਾ, ਤੈਨੂੰ ਪਤਾ ਹੈ। ਹੁਣ ਕਾਲਜ 'ਚ ਯਾਰ, ਕਾਲਜ 'ਚ ਹੁਣ ਮੇਰੇ ਨਾਲ ਪਿਆਰ ਹੋ ਗਿਆ, ਮੈਂ ਦੱਸ ਹੁਣ ਕੀ ਕਰਾਂ ਯਾਰ। ਮੈਂ ਤਾਂ ਵਿਆਹ ਵੀ ਇਹਨਾਂ ਕਰਾਉਣਾ ਚਾਹੁੰਦਾ ਸੀ, ਤੈਨੂੰ ਪਤਾ ਹੀ ਆ ਕਿੰਨਾ ਕਲੇਸ਼ ਹੋਇਆ, ਤੂੰ ਤਾਂ ਮੇਰੇ ਨਾਲ ਹੀ ਰਹਿਣਾ ਹੈ, ਪਰ ਮੇਰੀ ਮਾਂ ਨੇ ਧੱਕੇ ਨਾਲ ਇਹਨਾਂ ਵਿਆਹ ਕਰਾਇਆ। ਹੁਣ ਦੱਸ ਮੈਂ ਕੀ ਕਰਾਂ ਯਾਰ।
ਉਹ ਕਰਨਾ ਗੁਰਨਾ ਦਾ ਕੀ ਹੈ ਭਰਾਵਾ, ਇੱਕ ਫੈਸਲਾ ਲੈ ਲੈ। ਨਾਲੇ ਤਾਂ ਤੂੰ ਆਪਣੀ ਬੇਬੇ ਨੂੰ ਤੰਗ ਕਰੀ ਜਾਂਦਾ ਯਾਰ, ਨਾਲੇ ਉਹ ਵਿਚਾਰੀ ਤੇਰੀ ਬਹੂ ਨੂੰ ਤੰਗ ਕਰੀ ਜਾਂਦਾ।
ਉਹ ਬਾਈ ਮੈਂ ਹੁਣ ਕਰਾਂ ਕੀ, ਮੈਨੂੰ ਐਂ ਤਾਂ ਦੱਸ ਦੇ।
ਯਾਰ ਤੂੰ ਨਵਾਂ ਘਰ ਤਾਂ ਬਣਾਈ ਜਾਂਦਾ, ਉੱਥੇ ਜਾ ਕੇ ਰਹਿਣ ਲੱਗ ਜਾਓ ਯਾਰ ਸਾਰੇ।
ਗੱਲ ਤੇਰੀ ਪੱਕੀ ਆ ਯਾਰ, ਹਨਾ?
ਯਾਰ ਹੁਣ ਤਾਂ ਨਾ ਜ਼ਮਾਨਾ ਬਰੇ ਚੇਂਜ ਹੋ ਗਿਆ, ਹੁਣ ਤਾਂ ਦੋ ਦੋ ਵੀ ਰੱਖੀ ਜਾਂਦੇ ਆ ਬਈ। ਕੋਈ ਨਾ ਕੋਈ ਸੈਟਿੰਗ ਕਰ ਲੈ, ਰੱਖ ਲੈ ਦੋਨਾਂ ਨੂੰ ਯਾਰ, ਕੁਛ ਨਹੀਂ ਹੁੰਦਾ ਹੈਗਾ।
ਓ ਯਾਰ ਤੂੰ ਵੀ ਨਿਆਣੀਆਂ ਗੱਲਾਂ ਕਰਦਾ, ਹੁਣ ਦੋਹਾਂ ਨੂੰ ਕਿਵੇਂ ਰੱਖ ਲਾਂ? ਉਹ ਤਾਂ ਇੱਕ ਦੂਜੇ ਨੂੰ ਦੇਖ ਕੇ ਜਮੀ ਨਹੀਂ ਪਸੰਦ ਕਰਦੀਆਂ, ਉਹ ਤਾਂ ਐ ਪੈਂਦੀਆਂ ਨੇ ਜਿਵੇਂ ਮਿਰਚ ਲੜੀ ਹੁੰਦੀ ਆ ਉਹਨਾਂ ਦੇ ਯਾਰ।
ਗੱਲ ਤਾਂ ਤੇਰੀ ਆ ਵੀ ਸਹੀ ਯਾਰ, ਤੂੰ ਯਾਰ ਕਸੂਤਾ ਫਸ ਗਿਆ ਹਨਾ ਯਾਰ।
ਕਸੂਤਾ ਕੀ, ਬਾਹਲਾ ਕਸੂਤਾ ਫਸ ਗਿਆ ਮੈਂ ਤਾਂ। ਬਸ ਤੇਰੀ ਵੀ ਗੱਲ ਠੀਕ ਹੈ, ਉਧਰਲੇ ਘਰ 'ਚ ਹੀ ਸੈਟਿੰਗ ਕਰਨੀ ਪਊ ਕੋਈ ਮੈਨੂੰ।
ਉੱਥੇ ਸੈਟਿੰਗ ਕਰ ਲੈ ਵੀਰੇ, ਸਾਰਾ ਕੁਝ ਲੋਟ ਆ ਜੂ। ਦੇਖ ਲੈ ਉਹ ਤਾਂ ਤੇਰੀ ਜਾਂਦੀ ਨਹੀਂ ਕਿਤੇ, ਉਹਨੂੰ ਪਤਾ ਵੀ ਪਿੱਛੇ ਉਹਦੇ ਹੈ ਨਹੀਂ ਕੋਈ। ਬਸ ਤੂੰ ਕੱਲਾ ਪ੍ਰਵੀਨ ਨੂੰ ਮਨਾ ਲੈ।
ਉਹ ਪ੍ਰਵੀਨ ਤਾਂ ਮੰਨੀਓ ਪਈ ਆ, ਉਹ ਤਾਂ ਆਪਣਾ ਜਵਾਬ ਨਹੀਂ।
ਫਿਰ ਇਹ ਮੰਨੀ ਪਈ ਆ, ਤੂੰ ਕਰ ਲੈ ਗੱਲ, ਦੋਨਾਂ ਨੂੰ ਰੱਖੀ ਜਾ, ਕੁਛ ਨਹੀਂ ਹੁੰਦਾ ਯਾਰ।
ਚੱਲ ਠੀਕ ਆ ਫਿਰ, ਹੁਣ ਮੈਂ ਨਵੇਂ ਘਰ 'ਚ ਹੀ ਜਾਨਾ, ਇਹਨਾਂ ਨੂੰ ਕਿਹੜਾ ਪਤਾ ਹੈਗਾ ਵੀ ਮੈਂ ਕਿੱਥੇ ਜਾਣਾ ਕਿੱਥੇ ਨਾ।
ਹੂੰ ਹੂੰ ਚੱਲ ਹੁਣ ਦੱਸ ਦੇ ਮੈਨੂੰ।
ਚੱਲ ਠੀਕ ਆ। ਹਾਂ, ਜੇ ਬੇਬੇ ਵਰਗੀ ਪੁੱਛਣ ਵੀ ਲੱਗੀ ਨਾ, ਤੂੰ ਕੁਛ ਦੱਸੀ ਨਾ ਉਹਨਾਂ ਨੂੰ।
ਹੂੰ। ਉਹ ਯਾਰ ਮੈਂ ਕਾਹਨੂੰ ਦੱਸਦਾ, ਅੱਗੇ ਕਿਹੜਾ ਕੋਈ ਦੱਸਿਆ ਨਾ।
ਨਹੀਂ ਐ ਤਾਂ ਮੈਨੂੰ ਤੇਰੇ ਤੇ ਭਰੋਸਾ। ਚੱਲ ਫਿਰ ਮੈਂ ਚੱਲਦਾ।
ਚੰਗਾ।
ਦੇਖ ਪ੍ਰਵੀਨ, ਇਹ ਆਪਣਾ ਘਰ।
ਘਰ ਤਾਂ ਬਹੁਤ ਸੋਹਣਾ, ਪਹਿਲਾਂ ਕਿਉਂ ਨਹੀਂ ਲੈ ਕੇ ਆਇਆ ਤੂੰ ਮੈਨੂੰ ਇੱਥੇ?
ਪਹਿਲਾਂ ਤੈਨੂੰ ਦੱਸਿਆ ਸੀ ਤਿਆਰ ਹੋਣ ਲੱਗ ਰਿਹਾ ਸੀ ਘਰ,
ਕਿੰਨਾ ਵਧੀਆ ਲੱਗ ਰਿਹਾ ਨਾ ਅੱਜ ਇੱਥੇ ਆ ਕੇ। ਸੱਚ ਦੱਸਾਂ ਗੁਰੀ, ਮੈਂ ਤਾਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ।
ਤੇ ਮੈਂ ਵੀ ਬਹੁਤ ਖੁਸ਼ ਹਾਂ। ਸਾਰੀ ਦੁਨੀਆ ਤੋਂ ਦੂਰ ਹੋ ਕੇ ਆਪਾਂ ਅਲੱਗ ਜਿਹੀ ਥਾਂ ਤੇ ਆਏ ਆ ਨਾ, ਕਿੰਨਾ ਵਧੀਆ ਲੱਗ ਰਿਹਾ, ਨਾ ਕੋਈ ਰੋਕਣ ਵਾਲਾ ਨਾ ਕੋਈ ਟੋਕਣ ਵਾਲਾ।
ਹੁਣ ਤੂੰ ਇਹ ਵੀ ਦੇਖੀ, ਕੋਈ ਲੜਾਈ ਵੀ ਨਹੀਂ ਹੋਣੀ ਹੈਗੀ।
ਹਾਂ,
ਅੱਛਾ ਦੱਸ ਪਹਿਲਾਂ ਕੀ ਖਾਏਂਗਾ ਪੀਏਂਗਾ?
ਇੱਕ ਨਾ ਤੇਰੇ ਵਰਗੀ ਵਧੀਆ ਜੀ ਮਿੱਠੀ ਮਿੱਠੀ ਕੌਫੀ ਲਿਆ।
ਹਾਂ, ਮੈਂ ਲੈ ਕੇ ਆਉਂਦੀ ਹਾਂ।
ਚੱਲ ਬਈ, ਮਾੜਾ ਮੋਟਾ ਤਾਂ ਸੁੱਖ ਮਿਲਿਆ, ਸੈੱਟ ਹੋ ਕੇ ਪਈਨੇ ਆ।
ਆ ਲਓ। ਇਹ ਕੀ ਦੱਸੋ ਕਿਵੇਂ ਦੀ ਬਣੀ ਆ?
ਥੋੜਾ ਜਿਹਾ ਮਿੱਠਾ ਘੱਟ ਆ।
ਲੈ, ਮੈਨੂੰ ਸਭ ਪਤਾ ਤੁਸੀਂ ਕਿਹੜੇ ਮਿੱਠੇ ਦੀ ਗੱਲ ਕਰਦੇ ਹੋ।
ਅੱਛਾ।
ਹੂੰ।
ਫਿਰ ਕਰ ਦੋ ਪੂਰਾ ਮਿੱਠਾ।
ਚੁੱਪ ਕਰਕੇ ਕੌਫੀ ਪੀ ਲਾ। ਅੱਛਾ।
ਪ੍ਰਵੀਨ, ਇੱਕ ਗੱਲ ਕਹਾਂ?
ਹੂੰ।
ਤੇਰੇ ਨਾਲ ਅੱਜ ਰਹਿ ਕੇ ਨਾ ਜ਼ਿੰਦਗੀ ਆਜ਼ਾਦ ਹੀ ਲੱਗਦੀ ਆ। ਐਂ ਜਿਹਾ ਲੱਗਦਾ ਵੀ ਕੋਈ ਦਿਲ ਤੋਂ ਬੋਝ ਜਿਹਾ ਉਤਰ ਗਿਆ। ਪ੍ਰਵੀਨ, ਮੈਨੂੰ ਐਂ ਲੱਗਦਾ ਨਾ ਵੀ ਮੈਂ ਕਾਫੀ ਚਿਰ ਤੱਕ ਪਿੰਜਰੇ 'ਚ ਬੰਦ ਸੀ ਤੇ ਅੱਜ ਮੈਂ ਆਜ਼ਾਦ ਹੋ ਗਿਆ, ਆਜ਼ਾਦ ਹੋ ਕੇ ਤੇਰੇ ਕੋਲੇ ਆ ਗਿਆ ਅੱਜ।
ਖੁਸ਼ ਤਾਂ ਮੈਂ ਵੀ ਬਹੁਤ ਜ਼ਿਆਦਾ। ਜਿਹੜੀ ਚੀਜ਼ ਨੂੰ ਮੈਂ ਇੰਨੇ ਟਾਈਮ ਤੋਂ ਹਾਸਲ ਕਰਨਾ ਚਾਹੁੰਦੀ ਸੀ ਨਾ, ਅੱਜ ਉਹ ਮੈਨੂੰ ਮਿਲ ਗਈ।
ਹਾਂ ਪ੍ਰਵੀਨ, ਅੱਜ ਐਂ ਲੱਗਦਾ ਵੀ ਆਪਣੇ ਦਰਵਾਜ਼ੇ 'ਤੇ ਨਾ ਖੁਸ਼ੀਆਂ ਆਪ ਆਣ ਕੇ ਖੜੀਆਂ ਹੋ ਗਈਆਂ।
ਜੇ ਰੱਬ ਆਪਣੇ ਤੇ ਦਿਆਲ ਹੋਈ ਗਿਆ ਨਾ, ਤਾਂ ਬਾਹਲਾ ਨਾ ਸੋਚੀਏ, ਇਸ ਜ਼ਿੰਦਗੀ ਨੂੰ ਇੰਜੋਏ ਕਰੀਏ। ਚੱਲ ਪੀ ਲੈ ਕੌਫੀ ਹੁਣ।
ਰੱਬਾ, ਅੱਜ ਮੈਨੂੰ ਐਂ ਕਿਉਂ ਲੱਗ ਰਿਹਾ ਜਿਵੇਂ ਕੋਈ ਮੇਰੀਆਂ ਖੁਸ਼ੀਆਂ ਖੋਹ ਕੇ ਲੈ ਗਿਆ ਹੋਵੇ ਤੇ ਮੈਂ ਉਦਾਸ ਖੜੀ ਹੋਵਾਂ।